ਤੁਸੀਂ ਦੇਖ ਰਹੇ ਹੋ Sehaj News channel. ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਨੀਹਾਂ ਨਹੀਂ ਹੁੰਦੀਆਂ ਬੋਲਦੀਆਂ ਕਿ ਸਰਵ ਮੈਂ ਕੋਲ ਲੋਕੋ ਆਖਰ ਕੀ ਲੱਖ ਪਿਆਰ ਹੋਣ ਭਾਵੇਂ ਰੰਗ ਖੂਨ ਦਾ ਫਿੱਕਾ ਨਹੀਂ ਪੈ ਸਕਦਾ। ਜਾ ਰਿਹਾ ਮਾਂ, ਭੈਣ, ਬਾਪੂ, ਗੌਰ ਕਰਨਾ ਸੀ ਹੋ ਜਦ ਬੱਚਿਆਂ ਦੇ।
ਜਿਹੜਾ ਹੈ ਉਹ ਕਾਫੀ ਰਫ਼ਤਾਰ ਦੇ ਨਾਲ ਦੌੜਾ ਜਾ ਰਿਹਾ ਹੈ। ਘੜੀ ਆਪਣੀ ਇੱਕ ਰਫ਼ਤਾਰ ਹੈ ਤੇ ਆਓ ਉਸ ਅਖਤਰ ਜੀ।
ਤੁਹਾਡੀ ਸਾਡੇ ਆਪਸ ਵਿੱਚ
ਦੁਨੀਆ ਮੇਲੇ ਜਾਂਦੀ ਏ, ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ, ਸੋਹਣਿਆ ਫਿਰ ਕੜੀਆਂ ਪਾ ਕੇ। ਦੁਨੀਆ ਮੇਲੇ ਜਾਂਦੀ ਏ, ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ, ਸੋਹਣਿਆ ਫਿਰ ਕੜੀਆਂ ਪਾ ਕੇ। ਚੱਲ ਅਸੀਂ ਵੀ ਚੱਲੀਏ ਵੇ। ਚੱਲ ਅਸੀਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਖੇਦੀ ਚੋਰੀ। ਜੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਜੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਬੜਾ ਦੇ ਨਾਲ ਪੀਂਘਾਂ ਪਾਈਆਂ, ਪਾਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ, ਇੱਕ ਦੂਜੀ ਨੂੰ ਕਹਿੰਦੀ ਨੀ ਆ ਜਾ ਭਾਬੀ, ਆ ਜਾ ਭਾਬੀ, ਨੀ ਆ ਜਾ ਭਾਬੀ ਝੂਟ ਲੈ ਹੁਲਾਰੇ ਲੈਂਦੀ, ਨੀ ਆ ਜਾ ਨਣਦੇ ਝੂਟ ਲੈ ਹੁਲਾਰੇ ਲੈਂਦੀ, ਨੀ ਆ ਜਾ ਭਾਬੀ ਝੂਟ ਲੈ ਹੁਲਾਰੇ ਲੈਂਦੀ, ਨੀ ਆ ਜਾ ਨਣਦੇ ਝੂਟ ਲੈ ਹੁਲਾਰੇ ਲੈਂਦੀ। ਹਾਂ, ਬਹੁਤ ਵਧੀਆ, ਤੁਸੀਂ ਇੰਜੋਏ ਕਰ ਰਹੇ ਹੋ, ਸ਼ਾਬਾਸ਼। ਪਰ ਜ਼ਰੂਰੀ ਨਹੀਂ ਹੈਗਾ ਅੱਗੇ ਹੀ ਹੋਣਾ, ਜਿੱਥੇ ਖੜੀਆਂ, ਜਿੱਥੇ ਬੈਠੀਆਂ ਤੁਸੀਂ, ਠੀਕ ਆ, ਬਹੁਤ ਵਧੀਆ। ਸਾਵਣ ਦਾ ਵੀ ਛਮ ਛਮ ਆਵੇ, ਡੋਰੀਆਂ ਡੋਰੀਆਂ।
ਧੀਆਂ ਨੂੰ ਪਿਆਰ ਕਰੋ, ਸਤਿਕਾਰ ਕਰੋ, ਰਿਸਪੈਕਟ ਆ ਕੇ ਕੋਈ ਤਾੜੀਆਂ ਮਾਰੋ, ਤੁਸੀਂ ਹੱਥ ਦੇ ਕੇ ਸਾਰੇ ਤੁਸੀਂ ਮੁਹੱਬਤ ਕਰਦੇ ਹੋ, ਪਿਆਰ ਕਰਦੇ ਹੋ। ਸਾਰੇ ਆ ਕੇ ਸਾਰੇ ਆਲੇ ਦੁਆਲੇ ਸਾਰੇ।
ਉਧਰਲੇ ਪਾਸੇ
ਬੈਠੇ ਰਹੋ, ਬੈਠੇ ਰਹੋ ਭਾਈ, ਬੈਠੇ ਰਹੋ। ਹੁਣ ਹੁਣ ਉੱਠੇ ਨਾ, ਬੈਠੇ ਰਹੋ।
ਉਹ ਖਾਸ ਰਸਮ ਜਿਹੜੀ ਹੁੰਦੀ ਹੈ।
ਇੱਕ ਵਾਰੀ ਫਿਰ ਤੋਂ ਇਹ ਖੁਸ਼ੀਆਂ ਕਰਮਾਂ ਭਾਗਾਂ ਵਾਲਾ ਮੁਬਾਰਕ ਦਿਨ ਹੈ, ਜੋ ਨਵ ਜੰਮੀਆਂ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਸੋ ਜਿੰਨੀਆਂ ਮਾਇਨਾਜ਼ ਸ਼ਖਸੀਅਤਾਂ ਨੇ, ਉਹਨਾਂ ਸਾਰਿਆਂ ਵੱਲੋਂ ਇਹ ਜਿਹੜਾ ਪਿਆਰ, ਇਹ ਜਿਹੜੀ ਮੁਹੱਬਤ, ਉਹ ਇਹਨਾਂ ਮਾਸੂਮ ਛੋਟੀਆਂ ਛੋਟੀਆਂ ਬੱਚੀਆਂ ਨੂੰ ਇਸ ਲੋਹੜੀ ਦੇ ਪਵਿੱਤਰ ਤਿਉਹਾਰ ਤੇ ਬਹੁਤ ਵੱਡੀ ਬਲੇਸਿੰਗ ਬਣ ਕੇ ਦਿੱਤੀ ਜਾ ਰਹੀ ਹੈ। ਔਰ ਤੁਹਾਨੂੰ ਸਾਰਿਆਂ ਨੂੰ ਕਰੋੜ ਕਰੋੜ ਮੁਬਾਰਕ। ਇੱਕ ਵਾਰੀ ਖੁੱਲ ਕੇ ਤਾਲੀਆਂ ਵਜਾ ਦਿਓ ਸਾਰੇ। ਐਗਰੋ ਗਵਰਨਮੈਂਟ ਆਫ ਪੰਜਾਬ, ਉਹਨਾਂ ਦਾ ਵੀ thanks ਹੈ ਔਰ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਲੋਹੜੀ ਆਪਾਂ ਸਾਰਿਆਂ ਨੇ ਮਿਲ ਕੇ ਨੱਚ ਟੱਪ ਕੇ ਮਨਾਉਣੀ ਹੈ। ਔਰ ਮੈਂ ਹੁਣ ਦਿਆਲਪੁਰੀ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗੀ, ਦਲਵਿੰਦਰ ਦਿਆਲਪੁਰੀ ਜੀ ਆਪਣੀ ਇੱਕ ਹਾਜ਼ਰੀ ਔਰ ਉਸ ਤੋਂ ਬਾਅਦ ਦੀਪ ਅਮਨ ਜੀ, ਰਜ਼ਾ ਹੀਰ।
ਜੀ। ਸੋ ਇਹਨੇ ਫਨਕਾਰ, ਸੋ ਬਹੁਤ ਸਾਰੇ ਫਨਕਾਰ ਹੋਰ ਵੀ ਪਹੁੰਚੇ ਹੋਏ ਨੇ ਜਿਨ੍ਹਾਂ ਨੇ ਇੱਕ ਇੱਕ ਕਰਕੇ ਸੋ ਹਾਜ਼ਰੀ ਜਿਹੜੀ ਹੈ ਅੱਜ ਦੇ ਇਸ ਬਹੁਤ ਹੀ ਪਿਆਰੇ ਮਾਹੌਲ ਦੇ ਵਿੱਚ ਭਰਨੀ ਹੈ। ਤੇ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਰਿਸਪੈਕਟਡ ਬਹੁਤ ਸਾਰੇ ਚਿਹਰੇ ਜਿਹੜੇ ਇੱਥੇ ਪਹੁੰਚੇ ਹੋਏ, ਮੇਰਾ ਭਰਾ ਗੁਰਵਿੰਦਰ ਸੈਣੀ ਸਾਹਿਬ, ਸਾਡੇ ਟੂਰ ਐਂਡ ਟਰੈਵਲ ਵਾਲੇ, ਸੋ ਉਹ ਵੀ ਸਾਡੇ ਭਰਾ ਇੱਥੇ ਪਹੁੰਚੇ ਹੋਏ ਨੇ। ਜੀ ਆਇਆਂ ਨੂੰ। ਸਾਡੇ ਲੰਬੜਦਾਰ ਸੁਖਵੀਰ ਸਿੰਘ ਜੀ ਸਪਰਾ ਸਾਹਿਬ, ਸਾਡੇ ਰਣਵੀਰ ਸਿੰਘ ਜੀ ਸਪਰਾ ਸਾਹਿਬ, ਤੀਰਥ ਸਪਰਾ ਜੀ, ਸਾਰੇ ਇੱਥੇ ਸਾਡੇ ਰਿਸਪੈਕਟਡ ਹਸਤੀਆਂ ਜਿਹੜੀਆਂ ਪਹੁੰਚੀਆਂ ਹੋਈਆਂ। ਤੇ ਆਓ ਨਾਲ ਦੀ ਨਾਲ ਇਹ ਰਸਮਾਂ ਜਿਹੜੀਆਂ ਇਹ ਵੀ ਅਦਾ ਹੁੰਦੀਆਂ ਜਾਣੀਆਂ ਤੇ ਨਾਲ ਦੀ ਨਾਲ ਮਨਮੋਹਨ ਵਾਰਿਸ ਜੀ, ਹੰਸਰਾਜ ਹੰਸ ਜੀ, ਸੋ ਇਹਨੇ ਫਨਕਾਰ ਕਲਾਕਾਰ ਜਿਹੜੇ ਇਸ ਨੇਕ ਕੰਮ ਦੇ ਵਿੱਚ ਆਪੋ ਆਪਣਾ ਯੋਗਦਾਨ ਜਿਹੜੇ ਪਾ ਰਹੇ ਨੇ। ਸੋ ਬਹੁਤ ਸਾਰੇ ਫਨਕਾਰ ਹੋਰ ਵੀ ਪਹੁੰਚੇ ਹੋਏ ਨੇ ਜਿਨ੍ਹਾਂ ਨੇ ਇੱਕ ਇੱਕ ਕਰਕੇ ਸੋ ਹਾਜ਼ਰੀ ਜਿਹੜੀ ਹੈ ਅੱਜ ਦੇ ਇਸ ਬਹੁਤ ਹੀ ਪਿਆਰੇ ਮਾਹੌਲ ਦੇ ਵਿੱਚ ਭਰਨੀ ਹੈ। ਤੇ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਰਿਸਪੈਕਟਡ ਬਹੁਤ ਸਾਰੇ ਚਿਹਰੇ ਜਿਹੜੇ ਇੱਥੇ ਪਹੁੰਚੇ ਹੋਏ, ਮੇਰਾ ਭਰਾ ਗੁਰਵਿੰਦਰ ਸੈਣੀ ਸਾਹਿਬ, ਸਾਡੇ ਟੂਰ ਐਂਡ ਟਰੈਵਲ ਵਾਲੇ, ਸੋ ਉਹ ਵੀ ਸਾਡੇ ਭਰਾ ਇੱਥੇ ਪਹੁੰਚੇ ਹੋਏ ਨੇ। ਜੀ ਆਇਆਂ ਨੂੰ। ਸਾਡੇ ਲੰਬੜਦਾਰ ਸੁਖਵੀਰ ਸਿੰਘ ਜੀ ਸਪਰਾ ਸਾਹਿਬ, ਸਾਡੇ ਰਣਵੀਰ ਸਿੰਘ ਜੀ ਸਪਰਾ ਸਾਹਿਬ, ਤੀਰਥ ਸਪਰਾ ਜੀ, ਸਾਰੇ ਇੱਥੇ ਸਾਡੇ ਰਿਸਪੈਕਟਡ ਹਸਤੀਆਂ ਜਿਹੜੀਆਂ ਪਹੁੰਚੀਆਂ ਹੋਈਆਂ। ਤੇ ਆਓ ਨਾਲ ਦੀ ਨਾਲ ਇਹ ਰਸਮਾਂ ਜਿਹੜੀਆਂ ਇਹ ਵੀ ਅਦਾ ਹੁੰਦੀਆਂ ਜਾਣੀਆਂ ਤੇ ਨਾਲ ਦੀ ਨਾਲ ਗੀਤ ਸੰਗੀਤ ਜਿਹੜਾ, ਕਿਉਂਕਿ ਬਹੁਤ ਸਾਰੇ ਕਲਾਕਾਰ ਪਏ ਨੇ। ਆਓ ਮੇਲਿਆਂ ਦਾ ਬਾਦਸ਼ਾਹ ਦਲਵਿੰਦਰ ਦਿਆਲਪੁਰੀ, ਜਿਸ ਦੇ ਗਾਏ ਹੋਏ ਗੀਤਾਂ ਨੂੰ ਤੁਹਾਡੇ ਵੱਲੋਂ ਬੜਾ ਪਿਆਰ ਮਿਲਿਆ, ਸਤਿਕਾਰ ਮਿਲਿਆ ਕਿ ਬੋਹੜਾਂ ਥੱਲੇ ਬੈਠ ਬਾਪੂ ਯਾਦ ਕਰਦੇ ਲਾਹੌਰ ਸ਼ਹਿਰ ਨੂੰ। ਸੋ ਉਹ ਫਨਕਾਰ ਤੁਹਾਡੀ ਨਜ਼ਰ ਕਰਨ ਜਾ ਰਹੇ। ਇੱਕ ਵਾਰੀ ਤਾੜੀਆਂ ਵਜਾ ਦਿਓ, ਜ਼ੋਰਦਾਰ ਤਾੜੀਆਂ, ਦਲਵਿੰਦਰ ਦਿਆਲਪੁਰੀ ਜੀ।
ਹੋ ਧਾਈਏ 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 ਧਾਈਏ। ਆਜੋ ਸਾਡੇ ਐਸਪੀ ਸਾਹਿਬ ਰਿਸਪੈਕਟੇਬਲ ਸ਼੍ਰੀ ਸਰਬਜੀਤ ਸਿੰਘ ਰਾਏ ਸਾਹਿਬ, ਜਿਹਨਾਂ ਦੇ ਸੱਦੇ ਤੇ ਅਸੀਂ ਸਾਰੇ ਇਕੱਤਰ ਹੋਏ ਹਾਂ, ਕਿ ਮਹਿੰਦੀ ਸਾਹਿਬ ਤੇ ਸਾਡੇ ਪ੍ਰਮੋਟਰ ਰਣਧੀਰ ਧੀਰਾ ਸਾਹਿਬ, ਜਿਹਨਾਂ ਦੇ ਹੁਕਮ ਸਦਕਾ ਬਲਰਾਜ, ਸਾਡੇ ਉਸਤਾਦ ਲੋਕ ਸ਼੍ਰੀ ਹੰਸ ਰਾਜ ਹੰਸ ਤੇ ਮਨਮੋਹਨ ਵਾਰਸ ਸਾਹਿਬ, ਸਾਰੇ ਹੀ ਅੱਜ ਪਿੰਦੂ ਜੌਹਲ ਸਾਹਿਬ ਜੀ ਨੂੰ ਵਧਾਈਆਂ ਦੇਣ ਵਾਸਤੇ ਆਏ ਆ। ਹੋ ਧਾਈਏ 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 ਲੋਹੜੀ ਧੀਆਂ ਦੀ ਸ਼ਗਨਾਂ ਨਾਲ ਮਨਾਈਏ, ਲੋਹੜੀ ਧੀਆਂ ਦੀ ਸ਼ਗਨਾਂ ਨਾਲ ਮਨਾਈਏ, ਲੋਹੜੀ ਧੀਆਂ ਦੀ ਸ਼ਗਨਾਂ ਨਾਲ ਮਨਾਈਏ। ਬਾਕੀ ਤਾੜੀ ਪਾ ਸਕਦੇ ਆ ਧੀਆਂ ਦੇ। ਓ ਧਾਈਏ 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 ਲੋਹੜੀ ਧੀਆਂ ਦੀ ਸ਼ਗਨਾਂ ਨਾਲ ਮਨਾਈਏ, ਲੋਹੜੀ ਧੀਆਂ ਦੀ ਸ਼ਗਨਾਂ ਨਾਲ ਮਨਾਈਏ, ਲੋਹੜੀ ਧੀਆਂ ਦੀ ਸ਼ਗਨਾਂ ਨਾਲ ਮਨਾਈਏ। ਬਿੱਟੂ ਬਲੈਕੀਆ ਸਾਹਿਬ ਤੇ ਕਾਕਾ ਜੌਹਲ ਵਿੱਕੀ ਸੀਤਾ ਵਾਲੀ ਉਹ ਵਾਸੀਆਂ ਦੀ ਲੈਣੀਆਂ ਤਾੜੀਆਂ। ਓ ਫੀਤਾ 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 ਫੀਤਾ, ਇਹਨੇ ਕੀ ਨੱਚਣਾ ਜਿਹਨੇ ਦੁੱਧ ਬੱਕਰੀ ਦਾ ਪੀਤਾ, ਇਹਨੇ ਕੀ ਨੱਚਣਾ ਜਿਹਨੇ ਦੁੱਧ ਬੱਕਰੀ ਦਾ ਪੀਤਾ। ਉਹ ਨੱਚੋ ਸਾਰੇ ਤਾੜੀ ਦਾ ਪੀਤਾ। ਹਾਏ। ਆਰ ਕੇ ਮਹਿੰਦੀ ਸਾਹਿਬ ਤੇ ਸਾਡੇ ਪ੍ਰਮੋਟਰ ਰਣਧੀਰ ਧੀਰਾ ਸਾਹਿਬ, ਜਿਹਨਾਂ ਦੇ ਹੁਕਮ ਸਦਕਾ ਬਲਰਾਜ, ਸਾਡੇ ਉਸਤਾਦ ਲੋਕ ਸ਼੍ਰੀ ਹੰਸ ਰਾਏ ਹੰਸ ਤੇ ਮਨਮੋਹਨ ਵਾਰਸ ਸਾਹਿਬ, ਸਾਰੇ ਹੀ ਅੱਜ ਪਿੰਦੂ ਜੌਹਲ ਸਾਹਿਬ ਜੀ ਨੂੰ ਵਧਾਈਆਂ ਦੇਣ ਵਾਸਤੇ ਆਏ ਆ। ਹੋ ਭਾਈਏ
ਬੜਾ ਪਿਆਰ ਮਿਲਿਆ, ਸਤਿਕਾਰ ਮਿਲਿਆ ਕਿ ਬੋਹੜਾਂ ਥੱਲੇ ਬੈਠ ਬਾਪੂ ਯਾਦ ਕਰਦੇ ਲਾਹੌਰ ਸ਼ਹਿਰ ਨੂੰ। ਸੋ ਉਹ ਫਨਕਾਰ ਤੁਹਾਡੀ ਨਜ਼ਰ ਕਰਨ ਜਾ ਰਹੇ। ਇੱਕ ਵਾਰੀ ਤਾੜੀਆਂ ਵਜਾ ਦਿਓ, ਜ਼ੋਰਦਾਰ ਤਾੜੀਆਂ, ਦਲਵਿੰਦਰ ਦਿਆਲਪੁਰੀ ਜੀ।
ਹੋ ਧਾਈਏ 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 ਧਾਈਏ। ਆਜੋ
ਸਾਡੇ ਐਸਪੀ ਸਾਹਿਬ ਰਿਸਪੈਕਟੇਬਲ ਸ਼੍ਰੀ ਸਰਬਜੀਤ ਸਿੰਘ ਰਾਏ।
ਖੁਸ਼ੀਆਂ ਕਰਮਾਂ ਭਾਗਾਂ ਵਾਲਾ ਮੁਬਾਰਕ ਦਿਨ ਹੈ ਜੋ ਨਵ ਜੰਮੀਆਂ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਸੋ ਜਿੰਨੀਆਂ ਮਾਇਨਾਜ਼ ਸ਼ਖਸੀਅਤਾਂ ਨੇ, ਉਹਨਾਂ ਸਾਰਿਆਂ ਵੱਲੋਂ ਇਹ ਜਿਹੜਾ ਪਿਆਰ, ਇਹ ਜਿਹੜੀ ਮੁਹੱਬਤ, ਉਹ ਇਹਨਾਂ ਮਾਸੂਮ ਛੋਟੀਆਂ ਛੋਟੀਆਂ ਬੱਚੀਆਂ ਨੂੰ ਇਸ ਲੋਹੜੀ ਦੇ ਪਵਿੱਤਰ ਤਿਉਹਾਰ ਤੇ ਬਹੁਤ ਵੱਡੀ ਬਲੇਸਿੰਗ ਬਣ ਕੇ ਦਿੱਤੀ ਜਾ ਰਹੀ ਹੈ। ਔਰ ਤੁਹਾਨੂੰ ਸਾਰਿਆਂ ਨੂੰ ਕਰੋੜ ਕਰੋੜ ਮੁਬਾਰਕ। ਇੱਕ ਵਾਰੀ ਖੁੱਲ ਕੇ ਤਾਲੀਆਂ ਵਜਾ ਦਿਓ ਸਾਰੇ। ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਔਰ ਅੱਜ ਇਸ ਲੋਹੜੀ ਦੇ ਤਿਉਹਾਰ ਤੇ ਦਲਵਿੰਦਰ ਦਿਆਲਪੁਰੀ ਸਾਹਿਬ, ਉਹਨਾਂ ਦੀ ਵੀ ਹਾਜ਼ਰੀ ਹੋਏਗੀ। ਦੀਪ ਅਮਨ ਜੀ, ਬਹੁਤ ਹੀ ਸੁਰੀਲੀ ਫਨਕਾਰਾ, ਉਹ ਵੀ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਦੀ ਵੀ ਹਾਜ਼ਰੀ ਹੋਏਗੀ। ਚਾਰ ਪੰਜ ਕੁਝ ਲੇਡੀਜ਼ ਇੱਥੋਂ ਆ ਜਾਣ ਜਿਨ੍ਹਾਂ ਦੀਆਂ ਛੋਟੀ ਛੋਟੀ ਬੇਟੀਆਂ ਲੈ ਕੇ ਆਏ ਨੇ ਲੋਹੜੀ ਵਾਲੇ। ਆਜੋ ਆਜੋ, ਬੜੇ ਆਰਾਮ ਨਾਲ, ਬੜੇ ਪਿਆਰ ਨਾਲ।
ਉਧਰਲੇ ਪਾਸੇ ਉਹ ਖਾਸ ਰਸਮ ਜਿਹੜੀ ਹੁੰਦੀ ਹੈ, ਉਹ ਅਦਾ ਕੀਤੀਆਂ ਜਾ ਰਹੀਆਂ। ਮਾਣਯੋਗ ਸਤਿਕਾਰਯੋਗ ਸਾਡੇ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ, ਸੋ ਉਹਨਾਂ ਵੱਲੋਂ ਉਹਨਾਂ ਦੇ ਨਾਲ ਬਿੰਦੂ ਜੌਹਲ ਜੀ।
ਇਸਤਰੀ ਬਾਲ ਵਿਕਾਸ, ਤੁਹਾਡੇ ਸਾਰਿਆਂ ਦਾ ਧੰਨਵਾਦ ਹੈ ਜਿਹੜੇ ਤੁਸੀਂ ਸਾਰਿਆਂ ਨੂੰ ਇਕੱਠੇ ਕਰਕੇ ਲੈ ਕੇ ਆਏ। ਤੁਹਾਡੀ ਮਿਹਨਤ ਮੁਸ਼ੱਕਤ। ਜ਼ਿਲ੍ਹਾ ਪ੍ਰੋਗਰਾਮ ਆਫੀਸਰ ਦਲਵਿੰਦਰ ਦਿਆਲਪੁਰੀ ਜੀ ਆਪਣੀ ਇੱਕ ਹਾਜ਼ਰੀ ਔਰ ਉਸ ਤੋਂ
ਅੱਜ ਲੋਹੜੀ ਦੇ ਮੌਕੇ ਦੇ ਉੱਤੇ ਸਾਡੇ ਪਹਿਲਾਂ ਸਟੇਜ ਦੇ ਉੱਤੇ ਸਾਡੇ ਬਹੁਤ ਹੀ ਪਿਆਰੇ ਰਿਸਪੈਕਟਡ ਡਾਕਟਰ ਗੁਰਪ੍ਰੀਤ ਮਾਨ ਜੀ, ਸਾਡੇ ਸੀਐਮ ਸਾਹਿਬ ਦੇ ਵਾਈਫ, ਤੇ ਸਾਡੀਆਂ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਤੇ ਸਭ ਨੂੰ ਤੁਹਾਨੂੰ ਮੈਂ ਬਹੁਤ ਬਹੁਤ ਲੋਹੜੀ ਦੀ ਮੁਬਾਰਕ ਦਿੰਦੀ ਹਾਂ। ਧੀਆਂ ਦੀ ਲੋਹੜੀ, ਪਹਿਲਾਂ ਸਾਰੇ ਹਮੇਸ਼ਾ ਪੁੱਤਾਂ ਦੀ ਲੋਹੜੀ ਮਨਾਉਂਦੇ ਸੀ ਤੇ ਹੁਣ ਧੀਆਂ ਦੀ ਲੋਹੜੀ ਮਨਾਉਂਦੇ ਨੇ। ਬਹੁਤ ਖੁਸ਼ੀ ਹੈ, ਧੀਆਂ ਵੀ ਓਨੀਆਂ ਹੀ ਯੋਗ ਨੇ, ਓਨੀਆਂ ਹੀ ਪਿਆਰੀਆਂ ਨੇ। ਯਾਦ ਰੱਖੋ, ਸਾਡੇ ਰਿਸ਼ਤੇ ਤੇ ਪਰਿਵਾਰ ਇਹ ਧੀਆਂ ਤੋਂ ਬਣਦੇ ਨੇ। ਜਿੰਨਾ ਅਸੀਂ ਪੁੱਤਾਂ ਨੂੰ ਦਿੰਦੇ ਆ ਮਾਨਤਾ, ਓਨਾ ਹੀ ਧੀਆਂ ਨੂੰ। ਮੇਰੀ ਵੀ ਇੱਕ ਧੀ ਹੈ ਬਹੁਤ ਪਿਆਰੀ, ਔਰ ਮੈਂ ਹਮੇਸ਼ਾ ਉਹਨੂੰ ਇਹੀ ਗੱਲ ਕਹਿੰਦੀ ਆ ਕਿ ਜਿੰਨੀ ਆਸਮਾਨ 'ਚ ਉਡਾਈ ਲੱਗ ਸਕਦੀ ਹੈ ਲਗਾਓ, ਜ਼ਿੰਦਗੀ ਦਾ ਮਾਣ ਮਾਣੋ। ਮੈਂ ਉਮੀਦ ਕਰਦੀ ਹਾਂ ਕਿ ਹਰ ਮਾਂ-ਬਾਪ, ਉਹਨਾਂ ਦੀ ਇਹੀ ਖੁਸ਼ੀ ਹੈ ਹਮੇਸ਼ਾ ਧੀਆਂ ਨੂੰ ਸੁਖੀ ਦੇਖਣਾ।
ਮੈਂ ਪੰਜਾਬ ਮਹਿਲਾ ਕਮਿਸ਼ਨ ਤੇ ਰੋਜ਼ ਇਹੋ ਜਿਹੇ ਕੇਸਸ ਵੀ ਦੇਖਦੀ ਹਾਂ, ਜਿੱਥੇ ਕਿ ਧੀਆਂ ਦਾ ਬੜਾ ਦੁੱਖ ਦਰਦ ਵੀ ਦੇਖਦੀ ਹਾਂ। ਹਰ ਰੋਜ਼ ਮੇਰੇ ਕੋਲ ਕੋਈ ਨਾ ਕੋਈ ਐਸੇ ਕੇਸ ਆਉਂਦੇ ਨੇ ਕਿ ਸਾਡੀ ਧੀ ਜਿਹੜੀ ਹੈ ਸਹੁਰੇ ਘਰ ਸੁਖੀ ਨਹੀਂ ਹੈ। ਪਰ ਉਹਦੇ ਅੰਦਰ ਮੈਂ ਇਹ ਹਮੇਸ਼ਾ ਹੀ ਦੇਖਦੀ ਹਾਂ ਕਿ ਸਿਰਫ ਇੱਕ ਛੋਟੀ ਮੋਟੀ ਇੱਕ ਜਿਹੜੀ ਈਗੋ ਆ ਜਾਂਦੀ ਹੈ ਕਦੇ, ਜਾਂ ਕਦੇ ਛੋਟੀ ਜਿਹੀ ਮਿਸ ਅੰਡਰਸਟੈਂਡਿੰਗ ਆ ਜਾਂਦੀ ਹੈ ਸੱਸ ਨੂੰਹ ਦੇ ਅੰਦਰ, ਕਦੇ ਨਨਾਣ ਦੇ ਅੰਦਰ, ਕਦੇ ਆਪਸ ਦੇ ਪਰਿਵਾਰ ਦੀ ਲੇਡੀਜ਼ ਦੇ ਅੰਦਰ। ਮੈਂ ਹਮੇਸ਼ਾ ਇਹੀ ਕਹਿੰਦੀ ਹਾਂ, ਇਹੀ ਮੇਰੇ ਕੋਲ ਜਿੰਨੇ ਵੀ ਕੇਸਿਸ ਆਉਂਦੇ ਨੇ, ਘੱਟ ਤੋਂ ਘੱਟ ਅੱਸੀ ਪਰਸੈਂਟ ਕੇਸ ਅਸੀਂ ਉੱਥੇ ਹੀ ਦੂਰ ਕਰਦੇ ਹਾਂ ਪਿਆਰ ਦੇ ਨਾਲ, ਸਤਿਕਾਰ ਦੇ ਨਾਲ। ਜੇ ਸੱਸ ਹੈ ਉਹਨੂੰ ਵੀ ਮਾਂ ਸਮਝੋ ਤੇ ਜਿਹੜੀ ਨਨਾਣ ਹੈ ਉਹਨੂੰ ਵੀ ਭੈਣ ਸਮਝੋ। ਉਹੀ ਪਿਆਰ ਜੋ ਮਾਂ-ਬਾਪ ਨੂੰ ਆਪਣੇ ਘਰੇ ਦਿੱਤਾ ਤੇ ਇੱਥੇ ਸਹੁਰੇ ਘਰ ਦਿੰਦੇ ਆ, ਤੇ ਸਾਡਾ ਪਰਿਵਾਰ ਬਹੁਤ ਖੁਸ਼ੀ ਪਰਿਵਾਰ ਹੁੰਦਾ ਹੈ। ਹਰ ਇੱਕ ਜਗ੍ਹਾ ਦੇ ਉੱਤੇ ਮੈਂ ਦੇਖਿਆ ਕਿ ਧੀਆਂ ਨੂੰ ਬਹੁਤ ਸਤਿਕਾਰ ਪਰਿਵਾਰ ਦਿੰਦਾ ਹੈ। ਅੱਜ ਇਸੇ ਮੌਕੇ ਦੇ ਉੱਤੇ ਮੈਂ ਵੀ ਇਹੀ ਚਾਹਾਂਗੀ ਕਿ ਆਪਣੀ ਧੀਆਂ ਨੂੰ ਪੜ੍ਹਾਓ ਲਿਖਾਓ ਤੇ ਇਸੇ ਤਰੀਕੇ ਨਾਲ ਉੱਚਾ ਉਠਾਓ। ਤੁਹਾਨੂੰ ਮੈਂ ਦੱਸਾਂ, ਪੰਜਾਬ ਦੇ ਅੰਦਰ ਸਾਡੀਆਂ ਸਭ ਤੋਂ ਜ਼ਿਆਦਾ ਪੁਲਿਸ ਆਫੀਸਰਸ ਤੇ ਸਾਡੀਆਂ ਡੀਸੀਜ਼, ਐਸਐਸਪੀਸ ਉਹ ਕੁੜੀਆਂ ਨੇ।
ਸਾਡੇ ਸੂਬੇ ਦੇ ਮੁੱਖ ਮੰਤਰੀ, ਸਾਡੇ ਦਿਲਾਂ ਦੀ ਧੜਕਣ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਧਰਮ ਪਤਨੀ ਔਰ ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰ ਸ਼ਖਸੀਅਤ ਰਾਜ ਲਾਲੀ ਗਿੱਲ ਭੈਣ ਜੀ, ਚੇਅਰਪਰਸਨ ਮਹਿਲਾ ਕਮਿਸ਼ਨ, ਔਰ ਬਹੁਤ ਹੀ ਸਤਿਕਾਰ ਸ਼ਖਸੀਅਤਾਂ ਸਾਡੇ ਮੰਗਲ ਸਿੰਘ ਵਾਸੀ ਚੇਅਰਮੈਨ ਜੀ ਔਰ ਸਾਡੇ ਬਹੁਤ ਹੀ ਸਤਿਕਾਰ ਸਾਥੀ ਮੱਲੀ ਸਾਹਿਬ ਐਡਵੋਕੇਟ ਔਰ ਬਹੁਤ ਹੀ ਸਤਿਕਾਰ ਸ਼ਖਸੀਅਤਾਂ ਜਿਹੜੀਆਂ ਆ ਇਸ ਹਲਕੇ ਦੇ ਵਿੱਚੋਂ ਸਾਡੀਆਂ ਬਹੁਤ ਹੀ ਸਤਿਕਾਰਤ ਭੈਣਾਂ ਜਿਹੜੀਆਂ ਆਪਣੀਆਂ ਬੱਚੀਆਂ ਨੂੰ ਲੈ ਕੇ ਇੱਥੇ ਆਈਆਂ ਆ, ਜਿਨ੍ਹਾਂ ਦੀ ਅੱਜ ਇਕਵੰਜਾ ਸੌ ਬੱਚੀਆਂ ਦੀ ਲੋਹੜੀ ਜਿਹੜੀ ਹੈ ਉਹ ਪਾਈ ਜਾ ਰਹੀ ਆ। ਇਸ ਕਾਰਜ ਦੇ ਲਈ ਸਾਡਾ ਬਹੁਤ ਹੀ ਸਤਿਕਾਰ ਸਾਡਾ ਭਰਾ ਪਿੰਦੂ ਜੋਹਲ ਜੀ, ਜਿਹੜਾ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਬੈਠਾ ਵੀ ਇਸ ਧਰਤੀ ਦੇ ਨਾਲ ਮੋਹ ਬਣਾ ਕੇ ਬਹੁਤ ਹੀ ਵੱਡਾ ਜਿਹੜਾ ਕਾਰਜ ਕਰ ਰਿਹਾ ਆ ਪਿਛਲੇ ਪੰਦਰਾਂ ਸਾਲ ਤੋਂ, ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਦਿਨ ਰਾਤ ਇੱਕ ਕਰਕੇ ਜਿਹੜਾ ਹੈ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਦੀ ਆ। ਸੋ ਬਹੁਤ ਹੀ ਵਧੀਆ ਅੱਜ ਇੱਕ ਸੱਭਿਆਚਾਰਕ ਪ੍ਰੋਗਰਾਮ ਜਿਹੜਾ ਗਾ ਬਣ ਚੁੱਕਾ ਆ।
ਸਾਰੇ ਵੀਰ, ਚੇਅਰਮੈਨ ਸਾਹਿਬਾਨ, ਵਲੰਟੀਅਰਸ, ਮੇਰੇ ਵੱਡੇ ਵੀਰ ਮਨਮੋਹਨ ਵਾਰਸ ਜੀ, ਕਮਲ ਹੀਰ ਜੀ ਤੇ ਪਿੰਡ ਘੁੜਕਾਂ ਦੀ ਸਾਰੀ ਸੰਗਤ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਜੌਹਲ ਵੀਰ ਜੀ ਦਾ, ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਲਿਖਿਆ। ਮੇਰੀ ਬੇਨਤੀ ਹੈ, ਤੁਸੀਂ ਵੀ ਉੱਪਰ ਹੀ ਆ ਜਾਓ ਜੀ।
ਸੋ ਬਹੁਤ ਨੇਕ ਉਪਰਾਲਾ ਹੈ, ਬਹੁਤ ਵਿਲੱਖਣ ਸੋਚ ਹੈ ਕਿ ਆਪਾਂ ਨੂੰ ਧੀਆਂ ਦੀ ਵੀ ਲੋਹੜੀ ਮਨਾਉਣੀ ਚਾਹੀਦੀ ਹੈ। ਪੁੱਤਾਂ ਦੀ ਲੋਹੜੀ ਤਾਂ ਹਰੇਕ ਆਪਦੇ ਆਪਦੇ ਘਰ ਕਰਦਾ ਹੈ, ਸਾਰਿਆਂ ਨੂੰ ਚਾਅ ਹੁੰਦਾ ਹੈ ਵੀ ਸਾਡੇ ਘਰ ਬੱਚਾ ਪੈਦਾ ਹੋਇਆ, ਅਸੀਂ ਲੋਹੜੀ ਦਾ ਚਾਅ ਕਰਾਂਗੇ, ਲੋਹੜੀ ਮਨਾਵਾਂਗੇ। ਪਰ ਕਿਸੇ ਹੋਰ ਬਾਰੇ ਸੋਚਣਾ ਬਹੁਤ ਔਖਾ ਹੈ। ਹਰੇਕ ਬੰਦੇ ਦੀ ਸੋਚ ਇਹੋ ਜਿਹੀ ਹੁੰਦੀ ਨਹੀਂ, ਵਿਰਲਾ ਹੀ ਕੋਈ ਬੰਦਾ ਹੁੰਦਾ ਹੈ ਜੋ ਇਹੋ ਜਿਹੀ ਸੋਚ ਰੱਖਦਾ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਪਿੰਦੂ ਵੀਰ ਜੀ ਦਾ, ਤੇ ਮੈਂ ਸਾਰੀ ਸਾਧ ਸੰਗਤ ਦਾ ਵੀ ਧੰਨਵਾਦ ਕਰਦੀ ਹਾਂ ਜਿਹੜੇ ਇੱਥੇ ਬਹੁਤ ਚਾਵਾਂ ਨਾਲ ਪਹੁੰਚੇ ਹੋ ਤੁਸੀਂ। ਧੀਆਂ ਦੀਆਂ ਮਾਵਾਂ ਵੀ ਨੇ ਮੇਰੇ ਵਰਗੀਆਂ, ਜਿਹੜੀਆਂ ਨੱਚ ਰਹੀਆਂ ਸੀਗੀਆਂ, ਆਪਦਾ ਪੂਰਾ ਇੰਜੋਏ ਕਰ ਰਹੀਆਂ ਸੀਗੀਆਂ। ਸੋ ਅੱਜ ਕੱਲ੍ਹ ਧੀਆਂ ਪੁੱਤਾਂ ਵਾਲਾ ਜਿਹੜਾ ਫਰਕ ਹੈ ਉਹ ਬਹੁਤ ਮਿਟ ਗਿਆ। ਮੈਨੂੰ ਲੱਗਦਾ ਧੀਆਂ ਦੇ ਹੋਣ ਦਾ ਜ਼ਿਆਦਾ ਚਾਅ ਚੜ੍ਹਦਾ, ਕਿਉਂਕਿ ਪਤਾ ਹੁੰਦਾ ਇਹਨਾਂ ਨੇ ਤਾਂ ਆਪ ਹੀ ਕਿਸੇ ਨਾ ਕਿਸੇ ਮੰਜ਼ਿਲ ਤੇ ਪਹੁੰਚ ਜਾਣਾ, ਸਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ। ਇੱਕ ਸਹੀ ਰਸਤਾ ਦਿਖਾਉਣ ਦੀ ਲੋੜ ਹੈ, ਇੱਕ ਮੌਕਾ ਦੇਣ ਦੀ ਲੋੜ ਹੁੰਦੀ ਹੈ ਬੱਚੇ ਨੂੰ ਕਿ ਉਹਨੂੰ ਚੰਗੀ ਐਜੂਕੇਸ਼ਨ ਮਿਲ ਜੇ, ਉਹਨੂੰ ਦੁਨੀਆਦਾਰੀ ਦੀ ਸਮਝ ਆ ਜੇ, ਬੱਚੇ ਨੇ ਆਪਦੀ ਮੰਜ਼ਿਲ ਆਪ ਹੀ ਲੱਭ ਲੈਣੀ ਹੈ। ਕੋਈ ਮਨ ਤੇ ਜਾਂ ਆਪਣੇ ਆਪ ਤੇ ਬੋਝ ਨਾ ਲਿਆ ਕਰੋ ਇਸ ਗੱਲ ਦਾ। ਛੋਟੀ ਜਿਹੀ ਜ਼ਿੰਦਗੀ ਹੈ, ਮੈਨੂੰ ਲੱਗਦਾ ਇੰਜੋਏ ਕਰ ਲੈਣੀ ਚਾਹੀਦੀ ਹੈ। ਆਪਣੀ ਗੁਰਬਾਣੀ 'ਚ ਵੀ ਆਉਂਦਾ ਹੈ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਉਸ ਮਾਲਕ ਦੀ ਦੇਣ ਹੈ, ਬਹੁਤ ਕੀਮਤੀ ਬੱਚੇ ਨੇ, ਹਰੇਕ ਬੱਚਾ ਬਹੁਤ ਕੀਮਤੀ ਹੈ, ਉਹਨੂੰ ਬਹੁਤ ਸੰਭਾਲ ਕੇ ਰੱਖਿਆ ਕਰੋ, ਉਹਨੂੰ ਚੰਗੀਆਂ ਚੀਜ਼ਾਂ ਸਿਖਾਓ, ਦੁਨੀਆਦਾਰੀ 'ਚ ਵਿਚਰਨਾ ਸਿਖਾਓ। ਮੈਨੂੰ ਲੱਗਦਾ ਅੱਜ ਕੱਲ੍ਹ ਦੇ ਬੱਚੇ ਇੰਨੇ ਕੁ ਟੈਲੈਂਟਡ ਨੇ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈ ਆਪਾਂ ਨੂੰ ਜ਼ਿਆਦਾ। ਸਹੀ ਪਰਵਰਿਸ਼ ਕਰ ਦੋ, ਉਹ ਆਪ ਹੀ ਕਿਸੇ ਨਾ ਕਿਸੇ ਰਸਤੇ ਤੇ ਪੈ ਜਾਣਗੇ। ਤੇ ਅੱਜ ਕੱਲ੍ਹ ਦੀਆਂ ਮਾਵਾਂ ਮੈਨੂੰ ਲੱਗਦਾ ਜ਼ਿਆਦਾ ਐਜੂਕੇਟਡ ਨੇ। ਤੁਹਾਨੂੰ ਵੀ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਕੀ ਕੀ ਕਰਨਾ, ਸਾਰੀਆਂ ਹੱਸ ਰਹੀਆਂ ਨੇ ਕਿਉਂਕਿ ਸਾਰੇ ਪੜ੍ਹੇ ਲਿਖੇ ਹੋ ਤੁਸੀਂ। ਪੰਜਾਬ ਆਪਣਾ ਬਹੁਤ ਤਰੱਕੀ ਕਰ ਰਿਹਾ ਹੈ, ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ ਕਿ ਧੀਆਂ ਪੁੱਤਾਂ ਨੂੰ ਵਧੀਆ ਆਪਾਂ ਐਜੂਕੇਸ਼ਨ ਦੇ ਦਈਏ, ਕਿਸੇ ਨਾ ਕਿਸੇ ਰਸਤੇ ਪਾ ਦਈਏ। ਸੋ ਮੁੱਖ ਮੰਤਰੀ ਸਾਹਿਬ ਵੀ ਆਪਦੀ ਮਿਹਨਤ ਕਰ ਰਹੇ ਨੇ, ਪਰ ਪੰਜਾਬ ਦੀ ਤਰੱਕੀ ਤਾਂ ਹੀ ਹੋਊ ਜੇ ਤੁਹਾਡੇ ਸਾਰਿਆਂ ਦੀ ਤਰੱਕੀ ਹੋਊ, ਜੇ ਇੱਕ ਇੱਕ ਘਰ ਦੀ ਤਰੱਕੀ ਹੋਊਗੀ। ਤੁਹਾਡੇ ਨਾਲ ਹੀ ਪੰਜਾਬ ਹੈ। ਜੇ ਪੰਜਾਬ ਦੇ ਬੱਚੇ ਪੜ੍ਹਨਗੇ, ਲਿਖਣਗੇ, ਵਧੀਆ ਨੌਕਰੀਆਂ ਤੇ ਲੱਗਣਗੇ ਤਾਂ ਹੀ ਪੰਜਾਬ ਤਰੱਕੀ ਕਰੂਗਾ, ਪੰਜਾਬ ਉਹੀ ਖੁਸ਼ਹਾਲ ਪੰਜਾਬ ਬਣੂਗਾ। ਇਹ ਲੋਹੜੀਆਂ ਦੇ ਮੇਲੇ ਆਪਾਂ ਦੇਖਿਆ ਕਿ ਭੁੱਲ ਹੀ ਗਏ ਸੀਗੇ ਲੋਕ ਲੋਹੜੀਆਂ ਵੀ ਮਨਾਉਣੋਂ। ਇੰਨਾ ਟ੍ਰੈਂਡ ਚੱਲ ਗਿਆ ਸੀਗਾ ਕਿ ਆਪਾਂ ਬਾਹਰ ਭੇਜ ਦਈਏ ਬੱਚਿਆਂ ਨੂੰ ਜਿਵੇਂ ਤਿਵੇਂ ਜ਼ੋਰ ਲਾ ਕੇ।
ਉੱਥੇ ਜਾ ਕੇ ਆਪਦਾ ਸੈੱਟ ਹੋ ਜਾਣ। ਬਹੁਤ ਮਾਲਕ ਦਾ ਸ਼ੁਕਰਾਨਾ ਕਰਦੇ ਆ ਕਿ ਇਹ ਤਿਉਹਾਰ ਜਿਹੜੇ ਨੇ ਆਪਣੀਆਂ ਪੁਰਾਤਨ, ਇਹ ਦੁਬਾਰਾ ਹੋਂਦ ਚ ਆਏ ਨੇ, ਲੋਕ ਆਪਦੇ ਮਨਾ ਰਹੇ ਨੇ ਲੋਹੜੀਆਂ ਨੂੰ ਚਾਵਾਂ ਨਾਲ, ਤੀਆਂ ਨੂੰ ਬਹੁਤ ਚਾਵਾਂ ਨਾਲ ਅੱਜ ਕੱਲ੍ਹ ਲੋਕ ਮਨਾ ਰਹੇ ਨੇ। ਸੋ ਸਰਕਾਰ ਉਪਰਾਲੇ ਕਰ ਰਹੀ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਵੇਂ ਤੁਸੀਂ ਪਿਆਰ ਦੋ ਹਜ਼ਾਰ ਬਾਈ ਚ ਮੁੱਖ ਮੰਤਰੀ ਸਾਹਿਬ ਨੂੰ ਬਖਸ਼ਿਆ, ਉਵੇਂ ਹੀ ਪਿਆਰ ਕਰਦੇ ਰਹੋ। ਕਦੇ ਵੀ ਅਸੀਂ ਕੰਮਾਂ 'ਚ ਕਮੀ ਨਹੀਂ ਆਉਣ ਦਿੰਦੇ। ਜਿੰਨੇ ਜੋਗੇ ਹੈਗੇ ਆ ਤੁਹਾਡੇ ਵਿੱਚ ਹਾਜ਼ਰ ਰਹਾਂਗੇ, ਤੁਹਾਡੇ ਵਿੱਚ ਵਿਚਰਦੇ ਰਹਾਂਗੇ। ਮੈਂ ਸਿਆਸੀ ਪ੍ਰੋਗਰਾਮਾਂ ਦੇ ਨਾਲ ਕਿਤੇ ਜਾਵਾਂ ਨਾ ਜਾਵਾਂ, ਜਿੱਥੇ ਧੀਆਂ ਦੀ ਗੱਲ ਹੋਵੇ, ਜਿੱਥੇ ਸਮਾਜ ਦੀ ਗੱਲ ਹੋਵੇ, ਮੈਥੋਂ ਨਾ ਨਹੀਂ ਕੀਤੀ ਜਾਂਦੀ। ਮੇਰਾ ਦਿਲ ਕਰਦਾ ਕਿ ਆਪਦੇ ਲੋਕਾਂ ਨੂੰ।